ਸਤਿ ਸ਼੍ਰੀ ਅਕਾਲ ਜੀ, ਇਹ ਹੈ ਆਪਣਾ ਅੱਜ ਦਾ ਵਲੌਗ। ਕਾਫੀ ਦਿਨਾਂ ਬਾਅਦ ਇੱਕ ਨਵਾਂ ਵਲੌਗ ਲੈ ਕੇ ਆ ਚੁੱਕੇ ਆਂਗੇ। ਅੱਜ ਆਪਣੇ ਪਿੰਡ ਸ਼ਿਕਾਰੀ ਕੁੱਤਿਆਂ ਦੀਆਂ ਦੌੜਾਂ ਸੀਗੀਆਂ ਤੇ ਸਾਰੇ ਲੋਕ ਆਪਦੇ ਆਪਦੇ ਸ਼ਿਕਾਰੀ ਲੈ ਕੇ ਪਹੁੰਚ ਗਏ ਸੀਗੇ। ਟਾਈਮ ਤਾਂ ਗਿਆਰਾਂ ਵਜੇ ਦਾ ਸੀਗਾ, ਪਰ ਫਿਰ ਵੀ ਲੇਟ ਹੁੰਦੇ ਹੁੰਦੇ ਸਾਢੇ ਬਾਰਾਂ ਪੌਣੇ ਇੱਕ ਹੋ ਗਿਆ ਸੀਗਾ ਸਟਾਰਟ ਹੁੰਦੇ ਨੂੰ। ਤੇ ਇਧਰ ਟਰੈਕ ਟਰੂਕ ਵੀ ਸਾਰਾ ਤਿਆਰ ਸੀਗਾ ਤੇ ਥੋੜੀ ਟਾਈਮ 'ਚ ਰੇਸਾਂ ਸਟਾਰਟ ਕਰਵਾਤੀਆਂ ਸੀਗੀਆਂ। ਤੇ ਪਹਿਲੀ ਰੇਸ ਤਾਂ ਆਪਾਂ ਨੇ ਕਲਿੱਪ ਲੈਤੀ ਨਹੀਂਗੀ, ਆਹ ਦੂਸਰੀ ਰੇਸ ਆ ਗਈ ਤੇ ਆਹ ਆ ਗਈ ਸੀ ਤੀਸਰੀ ਰੇਸ। ਪਹਿਲਾਂ ਤਾਂ ਆਪਾਂ ਵਿੱਚੋਂ ਵਿੱਚੋਂ ਕਲਿੱਪਾਂ ਲੈਤੀਆਂ ਤੇ ਇਸ ਤੋਂ ਬਾਅਦ ਕੁਆਟਰ, ਸੈਮੀ ਤੇ ਫਾਈਨਲ ਤੁਹਾਨੂੰ ਤਿੰਨੇ ਦਿਖਾਵਾਂਗੇ ਸਾਰੀਆਂ ਸਾਰੀਆਂ ਰੇਸਾਂ।
ਚਿੱਟਾ ਪੱਟਾ ਜੇਤੂ ਆ ਜੀ ਤਿੰਨ ਨੰਬਰ ਦੇ ਵਿੱਚੋਂ ਲੱਖ ਰੁਪਏ ਦਿੱਲੀ ਪੁੱਤਰ
ਤੇ ਕਾਫੀ ਰਾਊਂਡ ਲੱਗ ਚੁੱਕੇ ਸੀਗੇ। ਇਸ ਤੋਂ ਬਾਅਦ ਬ੍ਰੇਕ ਟਾਈਮ ਹੋ ਗਿਆ ਸੀਗਾ ਤੇ ਥੋੜੇ ਟਾਈਮ ਦੀ ਬ੍ਰੇਕ ਸੀਗੀ। ਬ੍ਰੇਕ ਤੋਂ ਬਾਅਦ ਦੁਬਾਰਾ ਫੇਰ ਚਲਵਾਤੀਆਂ ਸੀ ਰੇਸਾਂ।
ਲਾਲ ਪੱਟਾ ਜੇਤੂ ਆ ਜੀ ਤਿੰਨ ਨੰਬਰ ਦੇ ਵਿੱਚੋਂ।
ਤੇ ਥੋੜ੍ਹੀਆਂ ਰੇਸਾਂ ਹੋਈਆਂ, ਇਸ ਤੋਂ ਬਾਅਦ ਫੇਰ ਬ੍ਰੇਕ ਦਿੱਤਾ ਸੀ ਪੰਦਰਾਂ ਮਿੰਟਾਂ ਦਾ ਤੇ ਉੱਥੇ ਜਿਨ੍ਹਾਂ ਨੂੰ ਸਨਮਾਨ ਦੇਣੇ ਸੀਗੇ ਉਹ ਦੇਣ ਲੱਗ ਗਏ ਸੀਗੇ। ਇਸ ਤੋਂ ਬਾਅਦ ਵਿੱਚ ਚੱਲੂਗਾ ਕੁਆਟਰ ਫਾਈਨਲ ਤੇ ਤੁਹਾਨੂੰ ਕੁਆਟਰ ਫਾਈਨਲ ਦੀਆਂ ਸਾਰੀਆਂ ਰੇਸਾਂ ਤੇ ਸੈਮੀ ਫਾਈਨਲ ਦੀਆਂ ਸਾਰੀਆਂ ਰੇਸਾਂ ਤੇ ਫਾਈਨਲ ਦੀ ਰੇਸ ਵੀ ਦਿਖਾਵਾਂਗੇ। ਥੋੜੇ ਟਾਈਮ ਬਾਅਦ ਕੁਆਟਰ ਫਾਈਨਲ ਦੀਆਂ ਰੇਸਾਂ ਚਲਵਾਤੀਆਂ ਸੀਗੀਆਂ।
ਚਿੱਟਾ ਪੱਟਾ ਜੇਤੂ ਆ ਜੀ, ਬਹੁਤ ਸੋਹਣਾ ਮੁਕਾਬਲਾ ਹੋਇਆ। ਲਾਲ ਪੱਟਾ ਜੇਤੂ ਆ ਜੀ ਦੋ ਨੰਬਰ ਦੇ ਵਿੱਚੋਂ ਤੋਤਾ ਸਿੰਘ ਗੁੰਮਟੀ ਰਾਣਾ।
ਤੇ ਕੁਆਟਰ ਫਾਈਨਲ ਦੀਆਂ ਰੇਸਾਂ ਹੋ ਗਈਆਂ ਸੀਗੀਆਂ। ਇਸ ਤੋਂ ਬਾਅਦ ਚੱਲੂਗਾ ਸੈਮੀ ਫਾਈਨਲ ਤੇ ਉਹਦੇ ਵਿੱਚ ਇੱਕ ਪੰਦਰਾਂ ਮਿੰਟਾਂ ਦਾ ਬ੍ਰੇਕ ਸੀਗਾ ਤੇ ਪੰਦਰਾਂ ਮਿੰਟਾਂ ਬਾਅਦ ਸੈਮੀ ਫਾਈਨਲ ਦੀਆਂ ਰੇਸਾਂ ਵੀ ਚੱਲ ਪਈਆਂ ਸੀਗੀਆਂ।
ਆਸਕਰ ਕਾਲੇ ਦੇ ਚਿੱਟਾ ਪੱਟਾ ਬਹੁਤ ਚੰਗਾ ਮੁਕਾਬਲਾ ਮੇਰਾ ਵੀਰ, ਕੋਈ ਵੀ ਕੂਕ ਤਾੜੀ ਲਲਕਾਰਾ ਨਾ ਮਾਰੋ, ਪਿੱਛੇ ਨੂੰ ਰਹੋ ਮੇਰਾ ਵੀਰ। ਲਾਲ ਪੱਟਾ ਜੇਤੂ ਆ ਜੀ, ਮੈਚ ਟੂ ਗੋ ਗਿਆ ਫਾਈਨਲ।
ਤੇ ਅਗਲੇ ਮੈਚ 'ਚ ਇੱਕ ਕੁੱਤਾ ਇਕੱਲਾ ਹੀ ਭਜਾਤਾ ਸੀਗਾ। ਤੇ ਸੈਮੀ ਫਾਈਨਲ ਦੇ ਮੈਚ ਹੋ ਗਏ ਸੀਗੇ। ਹੁਣ ਇਸ ਤੋਂ ਬਾਅਦ ਫਾਈਨਲ ਆਊਗਾ ਤੇ ਉਹਦੇ ਵਿੱਚ ਫੇਰ ਇੱਕ ਪੰਦਰਾਂ ਮਿੰਟ ਦਾ ਬ੍ਰੇਕ ਦਿੱਤਾ ਤੇ ਬ੍ਰੇਕ ਤੋਂ ਬਾਅਦ ਆ ਗਿਆ ਸੀ ਫਾਈਨਲ ਮੈਚ।
ਮੈਨੂੰ ਤਾਂ ਦੀਦਾ ਨਹੀਂ ਕੁਛ। ਚਿੱਟਾ ਪੱਟਾ ਜੇਤੂ ਆ ਜੀ, ਅੱਜ ਦੇ ਖੇਡ ਮੇਲੇ ਦਾ ਵਿਨਰ ਰਿਹਾ।
ਤੇ ਮਲੇਰਕੋਟਲੇ ਵਾਲਾ ਕੁੱਤਾ ਜਿਹਦਾ ਨਾਮ ਕਿ ਗੈਂਗਸਟਰ ਸੀਗਾ, ਉਹ ਅੱਜ ਦੇ ਮੈਚ ਦਾ ਵਿਨਰ ਰਿਹਾਗਾ। ਤੇ ਸਾਰੇ ਉੱਥੋਂ ਤੁਰਨ ਲੱਗ ਗਏ ਸੀਗੇ ਤੇ ਆਪਾਂ ਵੀ ਤੁਰ ਪਏ ਸੀ, ਨਾਲ ਸੀ ਆਪਣੇ ਡੌਰਾ ਤੇ ਇੱਧਰ ਸੀਗਾ ਅਣੂ ਆਪਣੇ ਨਾਲ, ਦੋਨੇ ਐਕਸ਼ਨ ਜੇ ਮਾਰਦੇ ਆਉਂਦੇ ਸੀਗੇ। ਤੇ ਮਿੱਤਰੋ ਦਿਨ ਜਿਹਾ ਵੀ ਛਿਪ ਗਿਆ ਸੀਗਾ ਤੇ ਹਨੇਰਾ ਜਿਹਾ ਹੋਣ ਲੱਗ ਗਿਆ ਸੀਗਾ। ਤੇ ਇਸ ਦੇ ਨਾਲ ਹੀ ਕਰਦੇ ਆ ਵਲੌਗ the and ਤੇ ਮਿਲਦੇ ਆ ਮਿੱਤਰੋ ਆਪਣੇ ਨਵੇਂ ਵਲੌਗ 'ਚ।